ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud Punjab P B ਤੇਰਾਂ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਨਵੀਂ ਦਿੱਲੀ ਸਟੇਸ਼ਨ ਤੇ ਖੜ੍ਹੇ ਆਂਗੇ। ਇਸ ਤੋਂ ਬਾਅਦ ਆਪਾਂ metro station ਤੇ ਤੁਹਾਨੂੰ ਲੈ ਕੇ ਚੱਲਦੇ ਹਾਂ।
ਅੰਡਰਗਰਾਉਂਡ।
ਦੇਖ ਸਕਦੇ ਹੋ ਤੁਸੀਂ, ਦਿੱਲੀ ਦਾ ਇਹ metro station ਹੈਗਾ, ਅੰਡਰਗਰਾਉਂਡ ਬਣਿਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਵੱਡਾ ਹੈਗਾ। ਇਸ ਤੋਂ ਬਾਅਦ ਹੀ ਅਸੀਂ ਮੈਟਰੋ ਦੀ ਟਿਕਟ ਕਟਾਉਣ ਲਈ ਪਹੁੰਚ ਗਏ।
ਨਵੀਂ ਦਿੱਲੀ
ਫਿਰ ਸਾਡੀ ਚੈਕਿੰਗ ਹੋਈ, ਚੈਕਿੰਗ ਤੋਂ ਬਾਅਦ ਸਾਨੂੰ ਅੱਗੇ ਜਾਣ ਲਈ ਦਿੱਤਾ ਗਿਆ। ਸੀੜੀਆਂ ਵੇਖ ਸਕਦੇ ਹੋ ਤੁਸੀਂ ਜਿਹੜੀਆਂ ਉੱਪਰ ਜਾਂਦੀਆਂ ਨੇ ਆਟੋਮੈਟਿਕ। ਇੱਧਰੋਂ ਜੀ ਆਪਣੀ ਟ੍ਰੇਨ ਆਊਗੀ, ਟ੍ਰੇਨ ਵੀ ਤੁਹਾਨੂੰ ਦਿਖਾਵਾਂਗੇ ਮੈਟਰੋ ਦੀ, ਜੋ ਕਿ ਬਹੁਤ ਫਾਸਟ ਚੱਲਦੀ ਹੈ। ਸਾਡੀ ਟ੍ਰੇਨ ਆ ਚੁੱਕੀ ਹੈ, ਵੇਖ ਸਕਦੇ ਹੋ ਤੁਸੀਂ। ਬਹੁਤ ਹੀ ਜ਼ਿਆਦਾ ਸਾਫ਼ ਸਫਾਈ ਅਤੇ ਸੁੰਦਰ ਬਣੀ ਹੋਈ ਹੈ। ਟ੍ਰੇਨ ਦੇ ਅੰਦਰੋਂ ਵੀ ਤੁਹਾਨੂੰ ਦਿਖਾਉਣੇ ਆ ਤੇ ਅੰਦਰਲਾ ਪਾਸਾ ਟ੍ਰੇਨ ਦਾ ਜੀ। ਟ੍ਰੇਨ ਹੁਣ ਚੱਲ ਪਈ। ਬਾਹਰ ਖਿੜਕੀ ਵਿੱਚ ਦੇਖੋ ਤੁਸੀਂ ਕਿੰਨੀ ਫਾਸਟ ਚੱਲਦੀ ਆ। ਜੇ ਜੀ ਅੱਜ ਤੁਹਾਨੂੰ ਨਵੀਂ ਦਿੱਲੀ metro station ਵਧੀਆ ਲੱਗਿਆ ਹੋਵੇ ਤਾਂ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਬਾਕੀ ਜਿਹੜੇ ਚੈਨਲ 'ਤੇ ਪਹਿਲੀ ਵਾਰ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ। Thanks for watching.